ਸਰੀਰਕ ਸਿਹਤ ਦੇ ਨਾਲ ਨਾਲ ਮਾਨਸਿਕ ਸਿਹਤ ਵੀ ਚੰਗੀ ਹੋਣਾ ਬਹੁਤ ਜ਼ਰੂਰੀ ਹੈ, ਜਿਹੜੇ ਬੱਚੇ ਦੀ ਗਰੋਥ ਤੇ ਬੱਚੇ ਦੀ ਪੜ੍ਹਾਈ ਤੇ ਵੀ ਅਸਰ ਪੈਂਦਾ ਹੈ। ਤਮਾਮ ਜਿੰਨੀਆਂ ਵੀ ਐਕਟੀਵਿਟੀਜ਼ ਉਹਦੇ ਅ, ਵਿਦਿਆਰਥੀ ਜੀਵਨ ਤੋਂ ਲੈ ਕੇ ਅਗਲੇ ਜੀਵਨ ਤੱਕ ਦੀਆਂ ਨੇ, ਉਹ ਸਾਰੀਆਂ ਮਾਨਸਿਕ ਸਿਹਤ ਤੇ ਵੀ ਨਿਰਭਰ ਕਰਦੀਆਂ ਨੇ। ਅ, ਪੰਜਾਬ ਯੂਨੀਵਰਸਿਟੀ ਨੇ ਇੱਕ ਉਪਰਾਲਾ ਕੀਤਾ ਮਾਨਸਿਕ ਹੈਲਥ ਦੇ ਲਈ ਕਿ ਬੱਚੇ ਆਉਣ, ਇੱਥੇ ਆਪਣੀ ਗੱਲ ਕਰਨ। ਬਕਾਇਦਾ ਕਾਉਂਸਲਰ ਤੁਹਾਡੇ ਨਾਲ ਮਿਲਦੇ ਨੇ। ਜਿਸ ਤਰ੍ਹਾਂ ਪਿੱਛੇ ਬੋਰਡ ਲਿਖਿਆ ਤੁਸੀਂ ਪੜ੍ਹ ਰਹੇ ਹੋ, "This is a safe space to be yourself", ਕਿ ਨਿਸ਼ਚਿੰਤ ਹੋ ਕੇ ਇੱਥੇ ਆਓ, ਇੱਥੇ ਤੁਸੀਂ ਸੇਫ ਹੋ ਤੇ ਆਪਣੀ ਗੱਲ ਕਰੋ। ਕਾਉਂਸਲਰ ਮੈਡਮ ਸਾਡੇ ਨਾਲ ਨੇ। ਮੈਡਮ, ਸਭ ਤੋਂ ਪਹਿਲਾਂ ਤਾਂ ਤੁਸੀਂ ਆਪਣੀ ਇੰਟਰੋਡਕਸ਼ਨ ਜ਼ਰੂਰ ਦਿਓ ਦਰਸ਼ਕਾਂ ਨੂੰ।
ਸਤਿ ਸ਼੍ਰੀ ਅਕਾਲ, ਮੇਰਾ ਨਾਮ ਪੁਲਕਿਤਾ ਵਾਧਵਾ ਹੈ ਤੇ ਮੈਂ ਪੰਜਾਬ ਯੂਨੀਵਰਸਿਟੀ ਦੀ ਮੈਂਟਲ ਹੈਲਥ ਕਾਉਂਸਲਰ ਨਾਲੇ ਐਡਵਾਈਜ਼ਰ ਹਾਂ ਤੇ ਮੈਂ ਪਿਛਲੇ ਇੱਕ ਸਾਲ ਤੋਂ ਯੂਨੀਵਰਸਿਟੀ ਨਾਲ ਜੁੜੀ ਹੋਈ ਹਾਂ। ਅ, ਨਾਲੇ ਮੇਰਾ ਬੈਕਗ੍ਰਾਉਂਡ ਸਾਈਕੋਲੋਜੀ ਦਾ ਹੈ। I'm a psychologist by profession. ਮੇਰੇ ਕੋਲ ਸਾਰੀ ਸਟੱਡੀਜ਼, ਮੇਰੀ specialization child guidance and family counselling में है। Then I have a diploma from NIMHANS as well. Then also I have a fellowship in psychoanalysis studies.
Ma'am, ਸਭ ਤੋਂ ਪਹਿਲਾਂ ਤਾਂ ਇਹ ਹੈ ਕਿ ਇੱਕ ਸਾਲ ਤੁਹਾਨੂੰ ਇੱਥੇ ਹੀ ਕੰਮ ਕਰਦਿਆਂ ਨੂੰ ਹੋ ਗਿਆ।
ਹਾਂਜੀ।
ਕੈਂਪਸ ਦੇ ਵਿੱਚੋਂ ਕਿਹੋ ਜਿਹੀਆਂ ਸਮੱਸਿਆਵਾਂ ਲੈ ਕੇ ਵਿਦਿਆਰਥੀ ਤੁਹਾਡੇ ਤੱਕ ਆਏ ਨੇ, ਜਿਹੜੇ ਪੀੜਤ ਨੇ ਕਿਸੇ ਨਾ ਕਿਸੇ ਮਾਨਸਿਕ ਪਰੇਸ਼ਾਨੀ ਤੋਂ?
ਕੈਂਪਸ ਮੇ ਸਾਡੇ ਕੋਲ ਅ, ਹਰ ਪ੍ਰਕਾਰ ਦੇ ਵਿ- ਵਿਦਿਆਰਥੀ। ਆਪਾਂ ਗੱਲ ਕਰਨ ਤਾਂ ਮੈਨੂੰ ਲੱਗਦਾ ਹੈ ਕਿ ਹਰ ਤਰੀਕੇ ਦੀ ਪ੍ਰੋਬਲਮ ਮੇਰੇ ਸਾਹਮਣੇ ਆਈ ਹੈ। ਮੈਂ ਐਵੇਂ ਨਹੀਂ ਕਹਿ ਸਕਦੀ ਸਿਰਫ ਇੱਕ ਪ੍ਰੋਬਲਮ ਹੈ, ਪਰ ਮੇਜਰ ਜੇ ਆਪਾਂ ਹਾਈਲਾਈਟ ਕਰੀਏ ਤਾਂ ਫਿਰ ਸਾਡੇ ਕੋਲ ਐਂਗਜ਼ਾਇਟੀ, ਡਿਪਰੈਸ਼ਨ, ਨਾਲੇ ਲੋਨਲੀਨੈਸ। ਅੱਜਕੱਲ ਮਤਲਬ ਬੰਦਾ ਲੋਕਾਂ ਵਿੱਚ ਰਹਿ ਕੇ ਵੀ ਇਕੱਲਾ ਰਹਿ ਰਿਹਾ ਹੈ।
ਜੀ।
ਨਾਲੇ ਕਰੀਅਰ ਦਾ ਸਟ੍ਰੈਸ ਬਹੁਤ ਹੈ, ਅਕੈਡਮਿਕ ਸਟ੍ਰੈਸ ਬਹੁਤ ਹੈ ਬੱਚਿਆਂ ਨੂੰ, ਤੇ ਇੱਕ ਦੂਜਾ ਜਿਹੜਾ ਹੈ ਮੈਨੂੰ ਲੱਗਦਾ ਹੈ ਕਿ ਪੇਰੈਂਟਲ ਟਰਾਮਾ ਲੈ ਕੇ ਚੱਲ ਰਹੇ ਨੇ ਬੱਚੇ।
ਹਮ।
ਮਤਲਬ ਬੜਾ ਕੁਝ ਹੈ ਜਿਹੜਾ ਉਹਨਾਂ ਨਾਲ ਅਬਿਊਜ਼ ਹੈ, ਜਿਹੜਾ ਕੁਝ ਉਹਨਾਂ ਨਾਲ ਪਾਸਟ ਵਿੱਚ ਕਹਿੰਦੇ ਨੇ ਨਾ ਹੋਇਆ ਹੋਇਆ ਹੈ, ਅੱਜ ਵੀ ਉਹਨਾਂ ਨੂੰ ਉਹ ਕਿਤੇ ਨਾ ਕਿਤੇ ਰੋਕ ਰਿਹਾ ਹੈ ਕਿ ਉਹ ਐਕਸੈਲ ਕਿਵੇਂ ਕਰਨ ਲਾਈਫ 'ਚ। ਤੇ ਉਹ ਬੱਚਾ ਜਿਹੜਾ ਮੇਰੇ ਕੋਲ ਆਂਦਾ ਨਾ, ਉਹ ਪਰੇਸ਼ਾਨ ਹੈ, ਗੁੰਮਸੁੰਮ ਹੈ ਕਿ ਮੈਨੂੰ ਨਹੀਂ ਪਤਾ ਮੇਰੇ ਹੱਥ ਕਿਉਂ ਕੰਬ ਰਹੇ ਨੇ, ਮੈਂ ਕਿਉਂ ਨਹੀਂ ਬਾਹਰ ਜਾ ਕੇ ਕਿਸੇ ਨਾਲ ਬੋਲ ਸਕ ਰਿਹਾ, ਕਿ ਉਹ ਐਂਗਜ਼ਾਇਟੀ ਮੈਨੂੰ ਕਿਉਂ ਹੋ ਰਹੀ ਹੈ।
ਜੀ। ਹਮ।
ਤੇ ਨਾਲੇ ਬਹੁਤ ਕੁਝ ਹੈ ਜਿਹੜਾ ਉਹਨਾਂ ਪਾਸਟ ਦਾ ਟਰਾਮਾ ਜਿਹੜਾ ਹੈ ਨਾ, ਨਾਲ ਅੱਜ ਵੀ ਲੋਕਾਂ ਦੇ ਨਾਲ ਚੱਲ ਰਿਹਾ ਹੈ ਤੇ ਉਹਨਾਂ ਨੂੰ ਨਾ ਖੁਸ਼ ਰਹਿਣ ਤੋਂ ਰੋਕ ਰਿਹਾ। ਹੁਣ ਬਾਇਓਲੋਜੀਕਲੀ ਗੱਲ ਕਰੀਏ ਤਾਂ ਜਿਹੜੀ ਵੀ ਮੈਮਰੀਜ਼ ਨੇ ਉਹ ਨੈਗੇਟਿਵ ਪੋਜ਼ਿਟਿਵ ਦੋਵੇਂ ਸਟੋਰ ਹੁੰਦੀਆਂ ਨੇ ਤੇ ਆਪਾਂ ਲਰਨ ਕਰ ਲੈਂਦੇ ਨੇ ਕਿ ਇਸ ਤੋਂ ਬਾਅਦ ਡੇਂਜਰ ਹੈਗਾ।
ਜੀ।
ਜੇ ਬੱਚਾ ਹੈ, ਜੇ ਉਹਦੇ ਨਾਲ ਬੁਰਾ ਹੋਇਆ ਤਾਂ ਫਿਰ ਉਹ ਓਵਰ ਜਨਰਲਾਈਜ਼ ਕਰਨ ਲੱਗ ਪੈਂਦਾ ਹੈ। ਫਿਰ ਆ ਕੀ ਹੈ ਕਿ ਆਪਣੀ ਕੋਗਨੀਟਿਵ ਡਿਸਟੋਰਸ਼ਨ, ਆਪਾਂ ਜੇ ਸਾਈਕੋਲੋਜੀ ਵਾਲੀ ਲੈਂਗੁਏਜ ਮੈਂ ਗੱਲ ਕਰਾਂ ਤਾਂ ਕੋਗਨੀਟਿਵ ਡਿਸਟੋਰਸ਼ਨਸ ਵੀ ਬੋਲਦੇ ਨੇ ਕਿ ਆਪਣਾ ਜਿਹੜਾ ਸੋਚਣ ਦਾ ਤਰੀਕਾ ਹੈ ਨਾ, ਉਹ ਵੀ ਪੁੱਠਾ ਹੋ ਜਾਂਦਾ ਹੈ, ਉਹੀ ਉਲਝ ਜਾਂਦਾ ਹੈ ਕਿ ਡਿਸਟੋਰਸ਼ਨ ਮਾਨੇ ਕਿ ਗਲਤ ਤਰੀਕਾ ਹੋ ਜਾਂਦਾ ਹੈ। ਫਿਰ ਆਪਾਂ ਉਹ ਜਿਹੜਾ ਟਰੋਮਾ, ਜਿਹੜਾ ਕੁਝ ਵੀ ਹੈ, ਉਹਨੂੰ ਆਪਾਂ ਨੂੰ ਛੱਡਣਾ ਚਾਹੀਦਾ, ਬਟ ਆਪਾਂ ਉਹ ਸਿੱਖਦੇ ਹੀ ਨਹੀਂ, ਕਿਸੇ ਨੇ ਆਪਾਂ ਨੂੰ ਸਿਖਾਇਆ ਹੀ ਨਹੀਂ, ਕਦੇ ਗੱਲ ਹੀ ਨਹੀਂ ਕੀਤੀ ਕਿ ਤੁਹਾਡੇ ਮਨ ਵਿੱਚ ਉਹ ਗੱਲ ਹੈ ਜਿਹੜੀ ਅੱਜ ਵੀ ਨਾਲ ਚੱਲ ਰਹੀ ਹੈ।
ਜੀ। ਹਮ।
ਤਾਂ ਮੇਨ ਚੀਜ਼ ਕੀ ਹੈ ਕਿ ਲੋਕਾਂ ਨੂੰ ਪਤਾ ਹੀ ਨਹੀਂ ਹੈ ਕਿ ਉਹਨਾਂ ਨਾਲ ਹੋ ਕੀ ਰਿਹਾ। ਤਾਂ ਆ ਜਿਹੜੇ ਨੈਗੇਟਿਵ ਪੈਟਰਨ, ਫਿਰ ਮੇਰਾ ਕੁਝ ਹੋ ਨਹੀਂ ਸਕਦਾ, ਲੋ ਸੈਲਫ ਐਸਟੀਮ, ਇਹ ਸਾਰੇ ਸਿੰਪਟਮਸ ਦਿਖਣ ਲੱਗ ਜਾਂਦੇ ਨੇ ਜਿਹੜੇ ਉਹਨਾਂ ਚੀਜ਼ਾਂ ਦੇ ਆਪਾਂ ਨੂੰ ਅੱਜ ਦੇ ਵਿੱਚ ਨੇ।
ਹਮ।
ਤਾਂ ਫਿਰ ਇਹਦੇ ਲਈ ਕੀ ਚਾਹੀਦਾ ਜੀ ਉਹਨਾਂ ਨੂੰ ਕਿ ਉਸ ਚੀਜ਼ ਦਾ ਤਾਂ ਅੱਗੇ ਵੀ ਆ ਕੇ ਨੁਕਸਾਨ ਹੋ ਰਿਹਾ, ਤੁਹਾਨੂੰ ਪਹਿਲਾਂ ਵੀ ਨੁਕਸਾਨ ਹੋਇਆ, ਤਾਂ ਕੀ ਕਰਨ ਇਸ ਇਸ ਸਿਚੁਏਸ਼ਨ 'ਚ ਲੋਕ?
ਸੀ, ਮੈਨੂੰ ਲੱਗਦਾ ਆਪਾਂ ਨੂੰ ਸਭ ਤੋਂ ਵੱਧ ਇਹਦੀ ਅਵੇਅਰਨੈਸ ਕਰਨ ਦੀ ਲੋੜ ਹੈ ਕਿ ਮੈਂਟਲ ਹੈਲਥ ਜਿਹੜੀ ਹੈਗੀ ਹੈ ਨਾ, ਜੇ ਤੁਸੀਂ ਮੈਂਟਲੀ ਕਾਉਂਸਲਿੰਗ ਲੈਣ ਜਾ ਰਹੇ ਹੋ ਤਾਂ ਹੀ ਆਪਾਂ ਸਾਈਕੋਲੋਜਿਸਟ ਤੇ ਸਾਈਕਾਇਟ੍ਰਿਸਟ ਅੱਡ ਰੱਖਿਆ ਹੈ। ਸਾਈਕਾਇਟ੍ਰਿਸਟ ਤੁਹਾਨੂੰ ਦਵਾਈਆਂ ਦਿੰਦਾ ਹੈ, ਸਾਈਕੋਲੋਜਿਸਟ ਤੁਹਾਨੂੰ ਦਵਾਈਆਂ ਨਹੀਂ ਦਿੰਦਾ। ਤਾਂ ਤੁਸੀਂ ਜਾਓ, ਤੁਹਾਡੀ ਗੱਲਬਾਤ ਕਰੋ। ਮੈਨੂੰ ਲੱਗਦਾ ਆਪਾਂ ਨੂੰ ਇਹ ਨਾਰਮਲਾਈਜ਼ ਕਰਨਾ ਹੈ ਕਿ ਮੈਂਟਲ ਹੈਲਥ ਦਾ ਧਿਆਨ ਰੱਖਣਾ ਅੱਜਕੱਲ੍ਹ ਬਹੁਤ ਜ਼ਰੂਰੀ ਹੈ, ਤਾਂ ਕਿ ਆਪਾਂ ਪ੍ਰੀਵੈਂਟ ਕਰ ਪਾਣ ਆਉਣ ਵਾਲੇ ਡਿਸਆਰਡਰ ਵਿੱਚ ਕਨਵਰਟ ਹੋਣ ਤੋਂ, because maximum ਜਿਹੜੀ ਪੋਪੂਲੇਸ਼ਨ ਹੈ ਉਹ ਹਾਲੇ ਡਿਸਆਰਡਰ ਡਿਵੈਲਪ ਨਹੀਂ ਹੋਇਆ। ਜਿਹੜੇ ਆਪਾਂ ਗੱਲ ਕਰੀਏ ਡਿਪਰੈਸ਼ਨ, ਐਂਗਜ਼ਾਇਟੀ, ਇਹਨਾਂ ਦੇ ਸਿੰਪਟਮਸ ਨੇ, ਠੀਕ ਹੈ, ਨੀਂਦ ਨਾ ਆਉਣਾ, ਸਿੰਪਟਮਸ ਆਪਾਂ ਸਾਰਿਆਂ ਨੂੰ ਕਿਤੇ ਨਾ ਕਿਤੇ ਹੁੰਦੇ ਨੇ, ਠੀਕ ਹੈ।
ਹੂੰ ਜੀ। ਹੂੰ ਨੀਂਦ ਨਾ ਆਉਣਾ ਜਾਂ ਓਵਰਥਿੰਕ ਚੱਲੀ ਜਾਣਾ ਕੁਛ ਨਾ ਕੁਛ।
ਓਵਰ ਥਿੰਕਿੰਗ, ਕੋਈ ਕੰਮ ਹੈ ਤਾਂ ਮੈਨੂੰ ਟੈਨਸ਼ਨ ਹੋਊਗੀ ਕਿ ਮੈਂ ਕੰਮ ਕਰਨਾ, ਮੈਂ ਕਿਵੇਂ ਸਵੇਰੇ ਉੱਠਣ ਦੀ ਆਪਾਂ ਨੂੰ ਟੈਨਸ਼ਨ ਹੁੰਦੀ ਹੈ, ਅਲਾਰਮ ਮੇਰਾ ਟਾਈਮ ਤੇ ਨਹੀਂ ਵੱਜਿਆ, ਮੈਂ ਟਾਈਮ ਤੇ ਨਹੀਂ ਉੱਠਿਆ, ਤਾਂ ਆਪਾਂ ਨੂੰ ਟੈਨਸ਼ਨ ਹੋ ਜਾਂਦੀ ਹੈ, ਹਾਏ ਮੈਂ ਤਾਂ ਟਾਈਮ ਤੇ ਨਹੀਂ ਉੱਠਿਆ।
ਹਾਂ।
ਉਹੀ ਲੋਕਾਂ ਨੂੰ ਸਿਖਾਣਾ, ਜੇ ਤੁਸੀਂ ਟਾਈਮ ਤੇ ਨਹੀਂ ਉੱਠੇ ਹੋ, ਘੰਟਾ ਦੋ ਘੰਟਾ ਉਸੇ ਸੋਚ ਵਿੱਚ ਖਰਾਬ ਕਰਨ ਤੋਂ ਬਜਾਏ ਆਪਾਂ ਉੱਠ ਕੇ ਕੰਮ ਕਰ ਲਈਏ।
ਹੂੰ ਜੀ।
ਜੇ ਆਪਾਂ ਨਹੀਂ ਉੱਠੇ, ਚਲ ਕੋਈ ਨਾ, ਹੁਣ ਮੈਂ ਵਧੀਆ ਐਫੀਸ਼ੀਐਂਟਲੀ ਪਰਫਾਰਮ ਕਰਦਾ।
ਇਹ ਵੀ ਕਈ ਵਾਰ ਹੋ ਜਾਂਦਾ ਕਿ ਮੈਂ ਯਾਰ ਇੰਨਾ ਸਮਾਂ ਖਰਾਬ ਕਰਤਾ। ਕਈ ਵਾਰ ਬ- ਇਹ ਬੰਦਿਆਂ ਨੂੰ ਰਹਿੰਦਾ, ਹਰ ਇੱਕ ਇਨਸਾਨ ਹੈ ਜਿਹੜਾ ਉਹ ਸੋਚਦਾ, ਚਾਹੇ ਉਹ ਵਿਦਿਆਰਥੀ ਜੀਵਨ 'ਚ ਹੀ ਹੈ, ਕਿ ਯਾਰ ਮੈਂ ਤਾਂ ਇੰਨੇ ਚਿਰ 'ਚ ਬਹੁਤ ਕੁਝ ਅਚੀਵ ਕਰ ਸਕਦਾ ਸੀਗਾ।
ਹੂੰ
ਇਹ ਇਹ ਚੀਜ਼ ਹੈਗੀ ਹੈ।
ਹੂੰ
ਤੇ ਪਰ ਇਹਦੇ 'ਚ ਇਹ ਵੀ ਗੱਲ ਹੋ ਸਕਦੀ ਹੈ ਕਿ ਚੱਲ ਕੋਈ ਨਹੀਂ, ਪਹਿਲਾਂ ਨਹੀਂ ਹੋਇਆ ਤਾਂ ਹੁਣ ਕਰ ਲਓ, ਕੋਈ ਗੱਲ ਨਹੀਂ, ਘੱਟ ਕਰ ਲਓ।
ਹਾਂ, ਤੇ ਤਾਂ ਹੀ ਮੈਨੂੰ ਲੱਗਦਾ ਮੈਂਟਲ ਹੈਲਥ ਸਪੋਰਟ ਆਪਾਂ ਨੂੰ ਬਹੁਤ ਨਾਰਮਲਾਈਜ਼ ਕਰਨ ਦੀ ਲੋੜ ਹੈ ਕਿ ਜੇ ਤੁਸੀਂ ਕਾਉਂਸਲਿੰਗ ਲੈਣ ਜਾ ਰਹੇ ਹੋ ਤਾਂ ਤੁਸੀਂ ਪਾਗਲ ਨਹੀਂ ਹੋ ਸਭ ਤੋਂ ਪਹਿਲਾਂ।
ਤੇ ਫਿਰ ਇਹਦੇ 'ਚ ਇਹ ਵੀ ਦੱਸਿਓ ਜੀ, ਕਈ ਵਾਰ ਅ, ਮੈਂ ਮੈਂ ਵੀ ਕਈ ਵਾਰ ਇਹੋ ਜਿਹੀ ਸਮੱਸਿਆ ਚੋਂ ਗੁਜ਼ਰਦਾ ਤਾਂ ਕਈ ਵਾਰ ਮੈਨੂੰ ਦੋਸਤਾਂ ਨੇ ਰਿਅਲਾਈਜ਼ ਕਰਾਇਆ ਕਿ ਨਹੀਂ, ਇਹ ਪ੍ਰੋਬਲਮ ਆ ਵੀ ਇੰਨਾ ਜ਼ਿਆਦਾ ਸੋਚਣਾ ਜਾਂ ਸੌਣਾ ਹੀ ਨਾ। ਤਾਂ ਲੱਛਣ ਕਿਵੇਂ ਸਮਝ ਆਉਣ ਮਾਪੇ ਜਾਂ ਅ, ਨੇੜੇ ਦੇ ਉਹਦੇ ਵਿਦਿਆਰਥੀ ਰਹਿ ਰਿਹਾ ਜਿਨ੍ਹਾਂ ਚੋਂ ਤੁਰਿਆ ਫਿਰਦਾ ਵੀ ਉਹ ਇਕੱਲਾਪਨ ਫੀਲ ਕਰਦਾ ਜਾਂ ਇਸ ਤਰ੍ਹਾਂ ਦੀ ਓਵਰਥਿੰਕਿੰਗ ਕਰ ਰਿਹਾ ਜਾਂ ਐਂਗਜ਼ਾਇਟੀ ਹੈ ਜਾਂ ਹੋਰ ਤਰ੍ਹਾਂ ਦੀ ਸਟ੍ਰੈਸ ਰੋਜ਼ ਲੈਣੀ ਹੈ, ਕਿਵੇਂ ਪਤਾ ਲੱਗੇ ਕਿ ਇਸ ਬੰਦੇ ਨੂੰ, ਇਸ ਵਿਅਕਤੀ ਨੂੰ ਜਿਹੜੀ ਸਪੋਰਟ ਦੀ ਜ਼ਰੂਰਤ ਹੈਗੀ ਹੈ, ਮਦਦ ਦੀ ਜ਼ਰੂਰਤ ਹੈਗੀ ਹੈ? ਹਾਂ।
ਸੀ, ਮੈਨੂੰ ਲੱਗਦਾ ਜੇ ਤੁਹਾਡੀ ਆਮ ਜ਼ਿੰਦਗੀ ਵਿੱਚ, ਜਿਵੇਂ ਆਪਾਂ ਮੈਂਗੋ ਲਾਈਫ ਕਹਿੰਦੇ ਨੇ, ਨਾਰਮਲ ਲਾਈਫ ਵਿੱਚ ਤੁਹਾਨੂੰ ਲੱਗੇ ਜਿਹੜੀ ਤੁਹਾਡੀ ਐਫੀਸ਼ੀਐਂਸੀ ਹੈ ਉਹਦੇ ਨਾਲ ਤੁਸੀਂ ਪਰਫਾਰਮ ਨਹੀਂ ਕਰ ਪਾ ਰਹੇ ਹੋ, ਤਾਂ ਤੁਹਾਨੂੰ ਸੋਚਣ ਦੀ ਲੋੜ ਹੈ ਕਿ ਮੇਰੇ ਨਾਲ ਕੁਝ ਗਲਤ ਹੋ ਰਿਹਾ ਹੈ, ਕਿ ਮੈਂ ਇੰਨਾ ਪਰਫਾਰਮ ਕਰ ਸਕਦਾ ਜਾਂ ਮੈਂ ਪਹਿਲੇ ਖੁਸ਼ ਰਹਿੰਦਾ ਸੀ, ਮੇਰੀ ਪਹਿਲੀ ਪਰਫਾਰਮੈਂਸ ਬਹੁਤ ਵਧੀਆ ਸੀ, ਹੁਣ ਮੈਨੂੰ ਮਜ਼ਾ ਨਹੀਂ ਆ ਰਿਹਾ ਲਾਈਫ 'ਚ, ਮੈਨੂੰ ਸਮਝ ਨਹੀਂ ਆ ਰਿਹਾ, ਕਦੇ ਮੈਂ ਬਹੁਤ ਜ਼ਿਆਦਾ ਪੈਨਿਕ ਹੋ ਰਿਹਾ, ਕਦੇ ਮੈਂ ਬਹੁਤ ਜ਼ਿਆਦਾ ਮਤਲਬ ਲੋਸਟ ਜਿਹਾ ਫੀਲ ਕਰ ਰਿਹਾ।
ਹੂੰ
ਉਹ ਉਹਦੇ ਵਿੱਚ ਕੀ ਹੁੰਦਾ, ਕੰਪਰੋਮਾਈਜ਼ ਸਾਡਾ ਪ੍ਰੈਜ਼ੈਂਟ ਹੁੰਦਾ, ਸਾਨੂੰ ਆਪਾਂ ਪ੍ਰੈਜ਼ੈਂਟ ਨੂੰ ਇੰਜੋਏ ਨਹੀਂ ਕਰ ਪਾਉਂਦੇ ਤੇ ਨਾਲੇ ਐਫੀਸ਼ੀਐਂਟਲੀ ਪਰਫਾਰਮੈਂਸ ਨਹੀਂ ਕਰ ਪਾ ਰਹੇ।
ਹੂੰ ਹੂੰ
ਜਿੰਨਾ ਆਊਟਪੁੱਟ ਸਾਨੂੰ ਦੇਣਾ ਚਾਹੀਦਾ ਆਪਣੇ ਕੰਮ ਤੇ, ਆਪਣੀ ਨਿੱਜੀ ਲਾਈਫ 'ਚ, ਆਪਣੇ ਰਿਲੇਸ਼ਨਸ਼ਿਪ, ਆਪਾਂ ਨੂੰ ਉਹ ਦਿਆ ਨਹੀਂ ਜਾ ਰਿਹਾ। ਤਾਂ ਮੈਨੂੰ ਲੱਗਦਾ that's the high time when we have to think ਕਿ ਹੁਣ ਕੁਝ ਨਾਰਮਲ ਨਹੀਂ ਹੈ ਸਾਡੇ ਨਾਲ, ਕੁਝ ਗੜਬੜ ਹੈ, let me just talk to someone.
ਹੂੰ
ਜੈਸੇ ਤੁਸੀਂ ਕਿਹਾ ਕਿ ਮੈਂ ਫਰੈਂਡਸ ਦੱਸਦੇ ਨੇ ਮੈਨੂੰ, ਉਹ ਦੱਸਦੇ ਨੇ ਤੂੰ ਪਹਿਲੇ ਵਰਗਾ ਨਹੀਂ ਬਿਹੇਵ ਕਰ ਰਿਹਾ, ਕੁਝ ਤਾਂ ਗਲਤ ਹੈਗਾ।
ਗੱਲ ਹਾਂ।
ਜਦ ਤੁਹਾਨੂੰ ਲੱਗੇ ਕਿ ਕੁਝ ਗਲਤ ਹੋ ਰਿਹਾ ਮੇਰੇ ਵਿੱਚ, ਕੀ ਆ ਮੈਨੂੰ ਸਮਝ ਨਹੀਂ ਆ ਰਿਹਾ ਕਿ ਮੇਰੇ ਨਾਲ ਕੀ ਹੋ ਰਿਹਾ, I think ਉਹ ਟਾਈਮ ਹੈ ਜਦੋਂ ਤੁਹਾਨੂੰ ਕਿਸੇ ਨਾਲ ਗੱਲ ਕਰਨੀ ਚਾਹੀਦੀ ਹੈ ਕਿ ਐਕਚੁਅਲੀ ਮੇਰੇ ਨਾਲ ਹੋ ਕੀ ਰਿਹਾ।
ਅੱਛਾ, ਇਹਦੇ 'ਚ ਇਹ ਵੀ ਹੈ ਜੀ, ਚਿੜਚਿੜਾਪਨ ਆਉਣਾ, ਬੰਦੇ ਦੀ ਪਰਸਨੈਲਿਟੀ ਦੇ ਵਿੱਚ ਚਿੜਚਿੜਾਪਨ ਆ ਜਾਣਾ, ਜਾਂ ਕਹਿ ਲਓ ਕਿ ਕੋਈ ਗੱਲ ਇੱਕ ਅਟਕ ਜਾਣੀ ਦਿਮਾਗ ਦੇ ਵਿੱਚ, ਫਿਰ ਉਹਦੇ ਲਈ ਬੰਦਾ ਕਿਸੇ ਨੂੰ ਬੁਰਾ ਵੀ ਬੋਲਦਾ ਹੈ, ਮਾੜਾ ਬੋਲਣਾ, ਗਾਲੀ ਗਲੋਚ ਤੱਕ ਦੀ ਵੀ ਗੱਲ ਆਉਂਦੀ ਹੈ, ਜਿਹੜੇ ਮੈਂ ਬਹੁਤ ਸਾਰੇ ਕੇਸ ਦੇਖੇ ਨੇ ਤੇ ਮੈਂ ਇਹ ਸ- ਸੱਚੀ ਗੱਲ ਕਰ ਰਿਹਾ।
ਹੂੰ।
ਤੇ ਸ- ਸਾਹਮਣੇ ਵਾਲੇ ਨੇ ਤਾਂ ਤੁਹਾਨੂੰ ਅੰਡਰਸਟੈਂਡ ਨਹੀਂ ਕਰਨਾ, ਉੱਥੇ ਤੁਹਾਡੀ ਵਿਗੜ ਰਹੀ ਹੈ, ਪਰ ਤੁਹਾਨੂੰ ਹੈਗੀ ਹੈ ਮਾਨਸਿਕ ਦਿੱਕਤ।
ਹੂੰ।
ਇਹਦੇ 'ਚ ਇਸ ਤਰ੍ਹਾਂ ਕਿਉਂ ਹੁੰਦਾ ਹੈ ਚਿੜਚਿੜਾਪਨ ਜਾਂ ਇਹ ਤਰ੍ਹਾਂ ਸੁਭਾਅ ਦੇ ਵਿੱਚ ਕਿਸੇ ਨੂੰ ਬੁਰਾ ਬੋਲਣਾ ਤੇ ਇੱਕੋ ਗੱਲ ਨੂੰ ਲੈ ਕੇ ਤੁਰੀ ਤੁਰਦੇ ਫਿਰਦੇ ਰਹਿਣਾ ਉਸੇ ਗੱਲ ਨੂੰ ਦਿਮਾਗ 'ਚ?
ਸੀ, ਮੈਨੂੰ ਲੱਗਦਾ ਹੈ ਜਿੰਨਾ ਮੈਂ ਵੇਖ ਪਾ ਰਹੀ ਹਾਂ ਜਾਂ ਰਿਸਰਚ ਜਿੰਨੀ ਮੈਨੂੰ ਪਤਾ ਹੈ, ਮੈਨੂੰ ਲੱਗ ਰਿਹਾ ਮੁੰਡਿਆਂ ਵਿੱਚ ਜਾਂ ਕੁੜੀਆਂ ਵਿੱਚ ਵੀ ਜਿਹੜਾ ਗੁੱਸਾ ਹੈ ਨਾ, ਜਦੋਂ ਆਪਾਂ ਦੇ ਹੱਥ ਤੋਂ ਬਾਹਰ ਕੋਈ ਚੀਜ਼ ਜਾਂਦੀ ਹੈ ਨਾ, ਜਿਵੇਂ ਮੈਨੂੰ ਲੱਗਦਾ ਮੇਰਾ ਕੰਟਰੋਲ ਕਿਤੋਂ ਖੋ ਰਿਹਾ ਹੈ, ਜਿਵੇਂ ਮੈਂ ਕਰਨਾ ਕੁਝ ਚਾਹੁੰਦਾ ਸੀ ਪਰ ਨਾ ਮੇਰਾ ਬਿਜ਼ਨਸ ਸਕਸੈਸਫੁਲ ਹੋਇਆ, ਨਾ ਮੈਂ ਜਿਹੜਾ ਪੇਪਰ ਦਿੱਤਾ ਸੀ ਉਹ ਮੇਰਾ ਫੁੱਲਫਿਲ ਹੋਇਆ।
ਹੂੰ
ਹੁਣ ਜਿਹੜਾ ਉਹ ਆਇਡੈਂਟੀਟੀ ਕ੍ਰਾਈਸਿਸ ਜਿਹਾ ਆਂਦਾ ਨਾ, ਮੈਂ ਹੂੰ ਕਿਆ, ਮੈਂ ਕਿਹੜਾ ਬੰਦਾ, ਮੈਂ ਉਹ ਉੱਥੇ ਬੰਦਾ ਅਟਕਦਾ, ਹਾਂ, ਅਸਤਿਤਵ ਲੱਭਦਾ ਹੈ।
ਹਾਂ ਅਸਤਿਤਵ ਲੱਭਦਾ।
ਤੇ ਜਦੋਂ ਕੰਟਰੋਲ ਲਾਈਫ ਤੇ ਨਹੀਂ ਹੋ ਰਿਹਾ ਹੁੰਦਾ ਤਾਂ ਕੰਟਰੋਲ ਆਪਾਂ ਗੁੱਸਾ ਕੱਢ ਕੇ ਕਰਦੇ ਹਾਂ ਕਿ ਦੂਜੇ ਨੂੰ ਨੀਵਾਂ ਵਿਖਾ ਕੇ ਮੈਨੂੰ ਲੱਗਦਾ ਹੈ ਕਿ ਮੇਰੇ ਮੇਰਾ ਕੰਟਰੋਲ ਹੈਗਾ ਹੈ।
ਹੂੰ
ਤਾਂ ਉਹ ਬੰਦਾ ਸਮਝਦਾ ਨਹੀਂ, ਇਨਡਾਇਰੈਕਟਲੀ ਬਿਹੇਵੀਅਰ ਤੁਹਾਡਾ ਰੂਡ ਇਸ ਕਰਕੇ ਹੋ ਰਿਹਾ ਹੈ ਕਿਉਂਕਿ ਕਿਤੇ ਨਾ ਕਿਤੇ ਤੁਹਾਡਾ ਕੰਟਰੋਲ ਕਿਤੇ ਲੂਜ਼ ਹੋ ਰਿਹਾ ਹੈ। ਤਾਂ ਹੀ ਆਪਾਂ ਕਹਿੰਦੇ ਨੇ, ਸਾਡੇ ਸਾਈਕੋਲੋਜੀ ਸਾਈਕੋਲੋਜੀ ਵਿੱਚ ਇੱਕ ਟਰਮ ਹੈਗੀ, ਆਪਾਂ ਬੋਲਦੇ ਹਾਂ ਕਿ ਗੁੱਸਾ ਨਾ ਦੂਜੇ ਕਿਸੇ ਅਹ, ਉਹਦੇ ਤੇ ਟ੍ਰਾਂਸਫਰ ਕਰਨਾ ਜਿਹੜਾ ਖਤਰਨਾਕ ਨਹੀਂ ਹੈਗਾ। ਤਾਂ ਹੀ ਜਾ ਕੇ ਮੁੰਡੇ, ਮਤਲਬ ਪਹਿਲਾਂ ਹੁੰਦਾ ਸੀ ਨਾ ਕਿ ਜਾ ਕੇ ਅਹ, ਘਰ ਵਾਲੀ ਨੂੰ ਕੁੱਟਦੇ ਸੀ, ਬੱਚਿਆਂ ਨੂੰ ਕੁੱਟਦੇ ਸੀ।
ਹੂੰ ਜੀ।
ਕਿਉਂ? ਬੋਸ ਤੇ ਤਾਂ ਆਪਾਂ ਤਾਂ ਬਸ ਚੱਲਦਾ ਨਹੀਂ, ਉੱਥੇ ਤਾਂ ਆਪਾਂ ਕੁਝ ਬੋਲ ਨਹੀਂ ਸਕਦੇ ਆਫਿਸ ਵਿੱਚ, ਪਰ ਜਿੱਥੇ ਆਪਾਂ ਨੂੰ ਅਹ, ਉਹ ਖਤਰਾ ਨਹੀਂ ਹੈਗਾ ਨਾ, ਆਪਾਂ ਉੱਥੇ ਆਪਣਾ ਗੁੱਸਾ ਉਤਾਰਦੇ ਹਾਂ।
ਇੱਥੇ ਕਈ ਮਸਲਿਆਂ 'ਚ ਬੌਸ ਵੀ ਰਗੜਿਆ ਜਾ ਰਿਹਾ।
ਤਾਂ ਫਿਰ ਮੈਨੂੰ ਲੱਗਦਾ ਹੈ ਆ ਸਭ ਜਿਹੜੀਆਂ ਗੱਲਾਂ ਨੇ ਨਾ, ਆ ਕੋਈ ਤੁਹਾਡੇ ਨਾਲ ਬੈਠ ਕੇ ਤੁਹਾਡੇ ਬਾਰੇ ਗੱਲ ਕਰੇ ਤਾਂ ਫਿਰ ਆਪਾਂ ਬਹੁਤ ਕੁਝ ਸੁਲਝਾ ਸਕਦੇ ਹਾਂ।
ਮਤਲਬ ਆਫਿਸ 'ਚ ਬ- ਇਹ ਬੱਚਿਆਂ ਨੇ, ਵਿਦਿਆਰਥੀਆਂ ਨੇ ਪੜ੍ਹ ਕੇ ਮਤਲਬ ਨੌਕਰੀ ਕਰਨ ਕਿਤੇ ਜਾਣਾ ਤਾਂ ਉੱਥੇ ਚੀਜ਼ਾਂ ਹੋ ਰਹੀਆਂ ਨੇ, ਬੌਸ ਜਾਂ ਆਫਿਸ ਪੋਲਿਟਿਕਸ ਉਹਨੂੰ ਤੰਗ ਕਰ ਰਹੀ ਹੈ, ਉੱਥੇ ਵੀ ਨਿਕਲ ਰਿਹਾ ਇਹ ਚੀਜ਼, ਉੱਥੋਂ ਵੀ ਪੀੜਤ ਹੋ ਰਹੇ ਨੇ ਬੰਦੇ।
ਹੂੰ
ਇਹਦੇ 'ਚ ਤੁਸੀਂ ਕਿਵੇਂ ਦੇਖਦੇ ਹੋ ਕਿ ਉਹ ਜਿਹੜਾ ਆਫਿਸ ਦਾ ਐਨਵਾਇਰਮੈਂਟ ਹੈ, ਤੁਹਾਨੂੰ ਲੱਗਦਾ ਕਿ ਉੱਥੇ ਵੀ ਠੀਕ ਠਾਕ ਹੋਣਾ ਚਾਹੀਦਾ ਕਿ ਤੁਸੀਂ ਠੀਕ ਹੈ ਕਿਸੇ ਨਾਲ ਕੁਝ ਪੋਲਿਟਿਕਸ ਕਰਨੀ ਵੀ, ਕਿਸੇ ਦਾ ਐਵੇਂ ਨੁਕਸਾਨ ਨਾ ਕਰੋ ਕਿ ਕੋਈ ਪੀੜਤ ਇੱਕ ਮਾਨਸਿਕ ਮਰੀਜ਼ ਨਾ ਬਣ ਜਾਏ?
ਸੀ, ਇਦਾਂ ਅਸੀਂ ਯੂਨੀਵਰਸਿਟੀ ਯੂਨੀਵਰਸਿਟੀ ਵਿੱਚ ਪੂਰਾ ਧਿਆਨ ਰੱਖਣ ਦੀ ਕੋਸ਼ਿਸ਼ ਕਰਦੇ ਹਾਂ ਤੇ ਅਸੀਂ ਨਾਲੇ ਰੀਸੈਂਟਲੀ ਇੱਕ ਇਵੈਂਟ ਕੀਤਾ ਨੋਨ ਟੀਚਿੰਗ ਸਟਾਫ ਲਈ, ਜਿਹੜਾ ਨੋਨ ਕਲੈਰੀਕਲ ਸਟਾਫ ਹੈ, because ਅਸੀਂ ਬਹੁਤ ਸੁਣਿਆ ਕਿ ਐਡਮਿਨ ਬਲਾਕ 'ਚ ਨਾ ਬੜੇ ਅੱਕੇ ਹੋਏ ਬੰਦੇ ਬੈਠੇ ਹੁੰਦੇ ਨੇ, ਹੈ ਨਾ, ਉਹ ਹੁੰਦਾ ਹੈ।
ਜੀ ਹਮ, ਸਾਰਾ ਦਿਨ ਡੀਲਿੰਗ ਲੋਕਾਂ ਨਾਲ।
ਤਾਂ ਫਿਰ ਅਸੀਂ ਉੱਥੋਂ ਹੀ ਸ਼ੁਰੂ ਕੀਤਾ ਹੈ ਕਿ ਆਪਾਂ ਉਹਨਾਂ ਦੀ ਮੈਂਟਲ ਹੈਲਥ ਲਈ ਵੀ ਕੰਮ ਕਰੀਏ, because ਉਹ ਜਿਹੜਾ ਏਜ ਹੈ ਉਹ ਚਾਲੀ ਪਲੱਸ ਲੋਕੀ ਜ਼ਿਆਦਾ ਨੇ ਤੇ ਉਹਨਾਂ ਦੇ ਸਟ੍ਰੈਸ, ਟੈਨਸ਼ਨ ਨਾ ਪੋਲਿਟਿਕਸ ਤਾਂ ਹੋ ਗਈ, ਨਾਲੇ ਘਰ ਦੀ ਟੈਨਸ਼ਨ ਬਹੁਤ ਵੱਧ ਜਾਂਦੀਆਂ ਨੇ।